ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh TV ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਗੁਰਦੁਆਰਾ ਸ਼ਹੀਦ ਗੰਜ ਸਾਹਿਬ ਦੇ ਵਿੱਚ ਲੰਗਰ ਹਾਲ ਦਾ ਦੂਜਾ ਲੈਂਟਰ ਪਾਇਆ ਗਿਆ, ਜਿਸ ਤੋਂ ਬਾਅਦ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਗੱਲ ਦੀ ਜਾਣਕਾਰੀ ਸਾਂਝੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਦੇ ਲੰਗਰ ਹਾਲ ਦੀ ਦੂਸਰੀ ਮੰਜ਼ਿਲ ਦੇ ਦੂਸਰੇ ਪੜਾਅ ਦੀ ਲੈਂਟਰ ਦੀ ਅੱਜ ਸ਼ੁਰੂਆਤ ਹੋਈ ਹੈ ਜੀ। ਲੈਂਟਰ ਦੀ ਸ਼ੁਰੂਆਤ ਕਰਨ ਸਮੇਂ ਸਾਡੇ ਵਿੱਚ ਬਹੁਤ ਸਤਿਕਾਰਯੋਗ ਮੈਂਬਰ ਸਾਹਿਬਾਨ ਹਾਜ਼ਰ ਹੋਏ। ਮਹਾਂਪੁਰਖ ਬਾਬਾ ਕਸ਼ਮੀਰ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲਿਆਂ ਦੀ ਰਹਿਨੁਮਾਈ ਹੇਠ ਲੈਂਟਰ ਦੀ ਸ਼ੁਰੂਆਤ ਕੀਤੀ ਗਈ ਹੈ ਜੀ। ਆਉਣ ਵਾਲੇ ਸਮੇਂ ਵਿੱਚ ਜਲਦੀ ਤੋਂ ਜਲਦੀ ਇਹ ਤਿਆਰ ਹੋ ਜਾਏਗਾ ਜੀ। ਲੰਗਰ ਹਾਲ ਦੀ ਇਮਾਰਤ ਪੂਰੀ ਕੰਪਲੀਟ ਹੋ ਜਾਏਗੀ ਜੀ, ਜਿਹੜੀ ਸੰਗਤ ਦੀ ਸਹੂਲਤ ਵਾਸਤੇ ਮੁੜ ਕੇ ਖੋਲ੍ਹ ਦਿੱਤੀ ਜਾਵੇਗੀ ਜੀ। ਇਸ ਤੋਂ ਇਲਾਵਾ ਕਾਰ ਪਾਰਕਿੰਗਾਂ ਦੇ ਤਿਆਰ ਹੋ ਗਈਆਂ ਨੇ, ਉਹਨਾਂ ਦੇ ਥੋੜ੍ਹੇ ਥੋੜ੍ਹੇ ਕੰਮ ਰਹਿ ਗਏ ਆ ਜੀ। ਉਹ ਵੀ ਬਾਬਾ ਜੀ ਉਹਨਾਂ ਨੂੰ ਬੇਨਤੀ ਕੀਤੀ ਆ ਵੀ ਜਲਦੀ ਤੋਂ ਜਲਦੀ ਕਰਵਾ ਦਿੱਤੀ ਜਾਵੇ, ਕਿਉਂਕਿ ਬਾਬਾ ਜੀ ਦਾ ਪਰਿਵਾਰ ਬਹੁਤ ਵੱਡਾ ਹੋ ਗਿਆ ਆ, ਸੰਗਤ ਦੀ ਆਮਦ ਬਹੁਤ ਜ਼ਿਆਦਾ ਹੋ ਗਈ ਆ। ਮਾਨਯੋਗ ਪ੍ਰਧਾਨ ਸਾਹਿਬ ਜੀ ਦੀ ਵੀ ਸਾਨੂੰ ਸਪੈਸ਼ਲ ਹੁਕਮ ਆ ਵੀ ਗੁਰਦੁਆਰਾ ਸਾਹਿਬ ਸੰਗਤ ਦੀ ਸਹੂਲਤ ਵਾਸਤੇ ਗੁਰਦੁਆਰੇ ਦੇ ਇਮਾਰਤੀ ਕੰਮਾਂ ਨੂੰ ਪਹਿਲ ਦੇ ਆਧਾਰ 'ਤੇ ਨੇਪਰੇ ਚੜ੍ਹਾਇਆ ਜਾਵੇ। ਅਸੀਂ ਇਹੀ ਬੇਨਤੀ ਮਹਾਂਪੁਰਸ਼ਾਂ ਨੂੰ ਕੀਤੀ ਸੀ, ਮਹਾਂਪੁਰਖਾਂ ਸਾਡੀ ਬੇਨਤੀ ਪ੍ਰਵਾਨ ਕੀਤੀ ਹੈ ਜੀ। ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਸੰਗਤਾਂ ਨੂੰ ਇਹ ਵੀ ਅਪੀਲ ਕਰਦੇ ਹਾਂ ਕਿ ਮਹਾਂਪੁਰਖਾਂ ਨੂੰ ਸਹਿਯੋਗ ਦੇ ਕੇ ਧੰਨਵਾਦ ਦੇ ਪਾਤਰ ਬਣਾਇਆ ਜਾਵੇ, ਜਿਹਦੇ ਨਾਲ ਜਲਦੀ ਤੋਂ ਜਲਦੀ ਸੇਵਾ ਮੁਕੰਮਲ ਹੋ ਸਕੇ ਜੀ।
ਸ਼ਹੀਦਾਂ ਦੇ ਪਾਵਨ ਪਵਿੱਤਰ ਅਸਥਾਨ ਤੇ ਜੋ ਪਿਛਲੇ ਸਮੇਂ ਤੋਂ ਸੇਵਾਵਾਂ ਚੱਲ ਰਹੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਪਰਦਾ ਕਾਰ ਸੇਵਾ ਭੂਰੀ ਵਾਲਿਆਂ ਨੂੰ ਇਹ ਸੇਵਾਵਾਂ ਸ਼ਹੀਦਾਂ ਦੀ ਕਿਰਪਾ ਦੇ ਨਾਲ ਦਿੱਤੀਆਂ ਗਈਆਂ। ਪੜਾਅ ਦਰ ਪੜਾਅ ਇਹ ਸੇਵਾਵਾਂ ਜਿਹੜੀਆਂ ਨੇ ਅੱਗੇ ਚੱਲ ਰਹੀਆਂ ਨੇ। ਭਾਵੇਂ ਥੱਲੇ ਬੇਸਮੈਂਟਾਂ ਦੇ ਕੰਮ ਮੁਕੰਮਲ ਹੋ ਗਏ ਨੇ, ਉੱਪਰ ਲੰਗਰ ਹਾਲ ਦੀ ਇਮਾਰਤ ਬਣ ਰਹੀ ਹੈ। ਇਹ ਵੀ ਅੱਜ ਦੂਸਰੀ ਮੰਜ਼ਿਲ ਦਾ ਲੈਂਟਰ ਪਾਇਆ, ਇੱਕ ਹੋਰ ਉੱਪਰ ਪੈ ਕੇ ਤੇ ਹਾਫ ਹੋਰ ਪੈ ਕੇ ਫਿਰ ਇਹਦੀ ਤਿਆਰੀ ਸ਼ੁਰੂ ਹੋ ਜਾਏਗੀ। ਗੁਰੂ ਮਹਾਰਾਜ ਦੀ ਕਿਰਪਾ ਨਾਲ ਹਰ 8, 10, 15 ਦਿਨਾਂ ਬਾਅਦ ਜਿਹੜੇ ਆ ਲੈਂਟਰ ਪਾਏ ਜਾਂਦੇ ਨੇ। ਅੱਜ ਵੀ ਇੱਕ ਲੈਂਟਰ ਪਾਉਣ ਦੀ ਸੇਵਾ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ, ਜਿਹਦੇ ਵਿੱਚ ਸਤਿਕਾਰਯੋਗ ਸ਼੍ਰੋਮਣੀ ਕਮੇਟੀ ਮੈਂਬਰ ਸਰਦਾਰ ਹਰਜਾਪ ਸਿੰਘ ਜੀ, ਸਰਦਾਰ ਅਜੈਬ ਸਿੰਘ ਜੀ ਅਭਿਆਸੀ ਜੀ ਅਤੇ ਗੁਰਦੁਆਰਾ ਸਾਹਿਬ ਜੀ ਦੇ ਸਤਿਕਾਰਯੋਗ ਮੈਨੇਜਰ ਸਾਹਿਬ ਤੇ ਬਾਕੀ ਵੀ ਸਾਰੇ ਦਰਜਾ ਬਦਰਜਾ ਜਿਹੜੇ ਸ਼ਹੀਦਾਂ ਦੇ ਸੇਵਾਦਾਰ ਨੇ, ਸਾਰਿਆਂ ਨੇ ਹਾਜ਼ਰੀ ਭਰੀ। ਇਸ ਆਰੰਭਤਾ ਦੀ ਸੇਵਾ ਦੇ ਵਿੱਚ ਆਪਣਾ ਭਾਈ ਰਜਿੰਦਰ ਸਿੰਘ ਜੀ ਮਹਿਤਾ ਮੈਂਬਰ ਸ਼੍ਰੋਮਣੀ ਕਮੇਟੀ, ਉਹ ਵੀ ਹਾਜ਼ਰੀ ਲਵਾ ਕੇ ਗਏ। ਸੋ ਅੱਜ ਸਾਰਿਆਂ ਨੇ ਮਿਲ ਕੇ ਗੁਰੂ ਚਰਨਾਂ ਵਿੱਚ ਅਰਦਾਸ ਕਰਕੇ ਤੇ ਸੇਵਾ ਦੀ ਆਰੰਭਤਾ ਕੀਤੀ ਆ। ਸ਼ਹੀਦਾਂ ਦੇ ਚਰਨਾਂ ਵਿੱਚ ਅਰਦਾਸ ਕਰਦੇ ਆ ਕਿ ਸ਼ਹੀਦੋ ਸਿੰਘੋ ਛੇਤੀ ਤੋਂ ਛੇਤੀ ਇਹ ਜਿਹੜਾ ਕਾਰਜ ਆ ਮੁਕੰਮਲ ਹੋਵੇ ਤੇ ਸੰਗਤਾਂ ਦੀ ਸੇਵਾ ਦੇ ਵਿੱਚ ਇਹ ਚਾਲੂ ਕੀਤਾ ਜਾਵੇ, ਤਾਂ ਜੋ ਬਹੁਤ ਸੰਗਤਾਂ ਜਿਹੜੀਆਂ ਨੇ ਸ਼ਹੀਦਾਂ ਤੇ ਦਰਸ਼ਨ ਦਿਦਾਰੇ ਕਰਨ ਆਉਂਦੀਆਂ ਨੇ। ਇਸ ਕਰਕੇ ਕਾਰਾਂ ਖਿਲਾਰਨ ਵਾਸਤੇ ਬੜੀ ਲੋੜ ਹੈ, ਬਾਈਕ ਮੋਟਰਸਾਈਕਲ ਖਿਲਾਰਨ ਵਾਸਤੇ ਬੜੀ ਲੋੜ ਹੈ ਤੇ ਲੰਗਰ ਹਾਲਾਂ ਦੀ ਵੀ ਬੜੀ ਲੋੜ ਹੈ। ਇਹ ਸਾਰਾ ਕੁਝ ਸ਼ਹੀਦਾਂ ਦੀ ਕਿਰਪਾ ਤੇ ਸੰਗਤ ਦੀ ਕਿਰਪਾ ਦੇ ਨਾਲ ਹੀ ਸੰਭਵ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ, ਛੇਤੀ ਮੁਕੰਮਲ ਹੋਵੇ ਤੇ ਛੇਤੀ ਜਿਹੜਾ ਇਹ ਸੰਗਤਾਂ ਦੀ ਸੇਵਾ ਵਿੱਚ ਚਾਲੂ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੇ ਨਾਲ ਮੀਟਿੰਗ ਹੋਈ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪ੍ਰੈਸ ਕਾਨਫਰੰਸ ਰੱਖੀ ਗਈ, ਜਿਸ ਵਿੱਚ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ।
ਕਿਉਂਕਿ ਪਿਛਲਾ ਸਮਾਂ ਤੁਸੀਂ ਦੇਖਿਆ ਸਾਰਾ ਹੜ੍ਹਾਂ ਦਾ ਪ੍ਰਕੋਪ ਰਿਹਾ, ਉਹਦੇ ਵਿੱਚ ਮੈਂ ਅੱਜ ਤੁਹਾਡੇ ਮੀਡੀਆ ਰਾਹੀਂ ਵੀ ਤੇ ਉਂਝ ਵੀ ਅਸੀਂ ਪੰਜ ਜਿਹੜੇ ਸੈਂਟਰ ਸਥਾਪਿਤ ਕੀਤੇ ਆ ਮਾਲੀ ਸਹਾਇਤਾ ਗੁਰਦੁਆਰੇ ਸਾਹਿਬਾਨਾਂ ਦੀ ਤੇ ਕਣਕ ਦੇ ਬੀਜ ਲੈਣ ਲਈ, ਉਹ ਡੇਰਾ ਬਾਬਾ ਨਾਨਕ, ਬਾਬਾ ਬੁੱਢਾ ਜੀ ਦਾ ਸਥਾਨ ਰਮਦਾਸ, ਉਸੇ ਤਰਜ਼ ਦੇ ਉੱਤੇ ਸਾਡੇ ਜਾਮਨੀ ਸਾਹਿਬ ਗੁਰਦੁਆਰਾ, ਸ਼੍ਰੀ ਬੇਰ ਸਾਹਿਬ ਗੁਰਦੁਆਰਾ ਤੇ ਇਸੇ ਤਹਿਤ ਡੇਰਾ ਬਾਬਾ ਨਾਨਕ, ਇਹ ਪੰਜ ਸੈਂਟਰ ਅਸੀਂ ਸਥਾਪਿਤ ਕੀਤੇ ਆ, ਜਿੱਥੇ ਮੈਂ ਵੀਰਾਂ ਨੂੰ ਬੇਨਤੀ ਕਰਦਾ ਕਿ ਜਿਹੜਾ ਕਣਕ ਦਾ ਬੀਜ ਉਹਨਾਂ ਨੂੰ ਚਾਹੀਦਾ ਉਹ ਸਰਪੰਚ ਤੋਂ ਤਸਦੀਕ ਕਰਾ ਕੇ ਉੱਥੇ ਲਿਸਟਾਂ ਦੇ ਜਾਣ। ਅਸੀਂ ਆਪਣੇ ਤੌਰ ਤੇ ਯੂਨੀਵਰਸਿਟੀ ਨਾਲ ਵਿਵਸਥਾ ਸਾਰਾ ਜਿਹੜਾ ਆ ਰਾਬਤਾ ਰੱਖਿਆ ਆ। ਫਿਰ ਉਹਦੇ ਵਿੱਚ ਵੀ ਕੁਆਲਿਟੀ ਆ ਚਾਹੀਦੀ ਆ, ਤਿੰਨ ਕੁ ਤਰ੍ਹਾਂ ਦੀਆਂ ਕੁਆਲਿਟੀਆਂ ਦੱਸੀਆਂ ਸੀਗੀਆਂ, ਕਿਉਂਕਿ ਬਿਜਾਈ ਹੁਣ ਸ਼ੁਰੂ ਹੋ ਜਾਣੀ ਕਣਕ ਦੀ। ਨਿਮਰਤਾ ਸਹਿਤ ਅਸੀਂ ਇਸ਼ਤਿਹਾਰ ਵੀ ਦਿਆਂਗੇ ਕਿ 10 ਏਕੜ ਤੋਂ ਘੱਟ ਵਾਲੇ ਕਣਕ ਦਾ ਬੀਜ ਜਿਹੜਾ ਉਹਨਾਂ ਨੂੰ ਫ੍ਰੀ ਆਫ ਕਾਸਟ ਮੁਹੱਈਆ ਕਰਾਈ ਜਾਊਗਾ ਇਹ ਪੰਜਾਂ ਥਾਵਾਂ ਦੇ ਉੱਤੇ। ਉਹਦੇ ਨਾਲ ਦੀ ਨਾਲ ਜਿਹੜੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਹੀ ਪਾਣੀ ਇੱਕ ਵਾਰੀ ਨਿਕਲ ਗਿਆ, ਚਾਹੇ ਰੰਗ ਰੋਗਨ ਆ, ਚਾਹੇ ਨੀਹਾਂ ਨੂੰ ਕੋਈ ਨੁਕਸਾਨ ਹੋਇਆ, ਉਹ ਵੀ ਲਿਸਟਾਂ ਤੁਰੰਤ ਅਸੀਂ ਪ੍ਰਚਾਰਕਾਂ ਦੀਆਂ ਵੀ ਡਿਊਟੀਆਂ ਲਾਈਆਂ, ਉਹਨਾਂ ਨੂੰ 50-50 ਹਜ਼ਾਰ ਰੁਪਈਆ ਜਿਹੜਾ ਆ ਉਹ ਮੁਰੰਮਤ ਲਈ, ਪੇਂਟ ਕਰਨ ਲਈ ਜਾਂ ਹੋਰ ਕਾਰਜਾਂ ਲਈ ਜਿਹੜਾ ਆ ਉਹ ਤੁਰੰਤ ਮੁਹੱਈਆ ਕਰਵਾਇਆ ਜਾਊਗਾ। ਸੋ ਜਿਹਨਾਂ ਨੇ ਵੀ ਫਸਲਾਂ ਨੁਕਸਾਨੀਆਂ ਗਈਆਂ, ਕਣਕ ਦੇ ਬੀਜ, ਉਹਨਾਂ ਨੂੰ ਉਹ ਤੁਰੰਤ ਇਹਨਾਂ ਸੈਂਟਰਾਂ 'ਤੇ ਸੰਪਰਕ ਕਰ ਲੈਣ ਤਾਂ ਕਿ ਸਮੇਂ ਸਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਬੀਜ ਦਾ ਪ੍ਰਬੰਧ ਕਰ ਸਕੇ ਅਤੇ ਸਮੇਂ ਦੇ ਵਿੱਚ ਹੀ ਇਹ ਆਪਣਾ ਜਿਹੜਾ ਆ ਉਹ ਬਿਜਾਈ ਵੀ ਕਰ ਸਕਣ। ਨਾਲ ਜਿੱਥੇ ਜਿੱਥੇ ਕਿਤੇ ਡੀਜ਼ਲ ਦੀ ਲੋੜ ਆ, ਉਹ ਵੀ ਆਪਣਾ ਸਾਰਾ ਲਿਸਟਾਂ ਬਣਾ ਕੇ ਦੇ ਦੇਣ ਤਾਂ ਕਿ ਕਿਸੇ ਦੀ ਫਸਲ ਜਿਹੜੀ ਆ ਉਹ ਵਹਾਈ ਖੁਣੋਂ ਨਾ ਰਹਿ ਜਾਏ। ਸੋ ਇਹ ਅੱਜ ਮੁੱਖ ਤੌਰ ਦੇ ਉੱਤੇ ਸਾਡੀ ਮੇਨ ਮੰਗ ਸੀ। ਸੋ।
ਸ਼ਹੀਦੀ ਨਗਰ ਕੀਰਤਨ 350ਵੀਂ ਸ਼ਹੀਦੀ ਸ਼ਤਾਬਦੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਅਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਉਹਨਾਂ ਦੇ ਨਾਲ ਭਾਈ ਦਿਆਲਾ ਜੀ ਦੀ ਪਵਿੱਤਰ ਯਾਦ ਨੂੰ ਸਮਰਪਿਤ ਨਗਰ ਕੀਰਤਨ ਦਾ ਪਵਿੱਤਰ ਸਮਾਗਮ ਜਿਹੜਾ ਸੀ ਉਹ ਗੁਰੂ ਨਾਨਕ ਖਾਲਸਾ ਕਾਲਜ ਮਟੁੰਗਾ ਵਿੱਚ ਸ਼ਰਧਾ ਅਤੇ ਨਿਮਰਤਾ ਅਤੇ ਪੂਰੇ ਸਤਿਕਾਰ ਦੇ ਨਾਲ ਮਨਾਇਆ ਗਿਆ।
ਉਹਦੇ ਵਿੱਚ ਆਪਾਂ ਟ੍ਰੈਫਿਕ ਦੇ ਵਿੱਚ ਗੁਰੂ ਮਹਾਰਾਜ ਦੀ ਕਿਰਪਾ ਨਾਲ ਹੀ ਮਤਲਬ ਸਾਰਾ ਕੁਝ ਸੇਵਾਵਾਂ ਲਈ ਜਾ ਰਿਹਾ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਲਈ ਜਾ ਰਿਹਾ, ਬੰਦਾ ਕੌਣ ਹੁੰਦਾ ਕਰਨ ਵਾਲਾ, ਠੀਕ ਹੈ ਜੀ। ਮਤਲਬ ਸੰਗਤ ਦਾ ਬਹੁਤ ਵਧੀਆ ਸਹਿਯੋਗ ਆ ਜੀ।
ਸੰਗਤ ਦਾ ਕਿਹੋ ਜਿਹਾ ਸਹਿਯੋਗ ਰਿਹਾ?
ਜਿੱਥੇ ਵੀ ਜਾਈਦਾ ਮਤਲਬ 50-100 ਮੋਟਰਸਾਈਕਲ ਅੱਗੇ ਲੱਗੇ ਹੁੰਦੇ ਆ, ਬਹੁਤ ਹੀ ਉਤਸ਼ਾਹ ਨਾਲ ਸੇਵਾ ਕਰਦੇ ਕਿ ਆਪਾਂ ਕਹਿ ਹੀ ਨਹੀਂ ਸਕਦੇ ਕਿ ਮਤਲਬ ਪੰਜਾਬ ਤੋਂ ਬਾਹਰ ਆ ਜਾਂ ਕਿਸੇ ਵੀ ਸਟੇਟ 'ਤੇ ਗਏ। ਅਸੀਂ ਮੁੰਬਈ ਗਏ, ਮੁੰਬਈ 'ਚ ਇੰਨਾ ਲੋਕਾਂ ਦਾ ਉਤਸ਼ਾਹ ਜ਼ਿਆਦਾ ਸੀ ਕਿ ਹੱਦੋਂ ਵੱਧ। ਹੁਣ ਅਸੀਂ ਸੂਰਤ ਗੁਜਰਾਤ ਜਿੱਦਾਂ ਇੰਟਰ ਕੀਤੇ ਆ, ਲੋਕੀ 100-100 ਕਿਲੋਮੀਟਰ ਪਹਿਲਾਂ ਜਾ ਕੇ ਸਵਾਗਤ ਕਰ ਰਹੇ ਨਗਰ ਕੀਰਤਨ ਦਾ। ਬਹੁਤ ਹੀ ਵਧੀਆ ਇਹਨਾਂ ਦਾ ਰਿਸਪੌਂਸ ਆ ਮਤਲਬ ਬਾਹਰਲੇ ਸਟੇਟਾਂ ਦੇ ਵਿੱਚ।
ਜਦੋਂ ਤੁਸੀਂ ਮੁੰਬਈ ਦੀ ਗੱਲ ਕੀਤੀ, ਕਿਉਂਕਿ ਉਹ ਮਹਾਨਗਰ ਨੇ ਜਿੱਥੇ ਹਰ ਸਮੇਂ ਹੀ ਵੱਡੇ ਜਿਹੜੇ ਜਾਮ ਲੱਗੇ ਰਹਿੰਦੇ ਨੇ, ਉਥੋਂ ਇਸ ਨਗਰ ਕੀਰਤਨ ਨੂੰ ਕੱਢ ਕੇ ਲੈ ਕੇ ਆਉਣਾ, ਕਿਵੇਂ ਸੰਗਤ ਹੈ ਜਿਹੜੀ ਲੋਕਾਂ ਦੇ ਨਾਲ ਤੁਸੀਂ ਡੀਲ ਕਰਦੇ ਹੋ?
ਉਹੀ ਮੈਂ ਪਹਿਲਾਂ ਆਪ ਜੀ ਨੂੰ ਦੱਸਿਆ ਵੀ ਜਿਹੜਾ ਲੋਕਲ ਜਿਹੜੀ ਸੰਗਤ ਆ ਨਾ, ਲੋਕਲ ਜਿਹੜੇ ਇਹਨਾਂ ਦੇ ਬਾਈਕਸ ਦੇ ਬਣੇ ਆ, ਬਾਈਕਰ ਮਤਲਬ ਮੋਟਰਸਾਈਕਲਾਂ 'ਤੇ ਮੁੰਡੇ ਆਉਂਦੇ ਜਿਹੜੇ ਵਿਚਾਰੇ ਸੇਵਾ ਕਰਨ ਵਾਸਤੇ, ਉਹ ਬਹੁਤ ਹੀ ਜ਼ਿਆਦਾ ਸਹਿਯੋਗ ਕਰਦੇ ਆ। ਉਹ ਸਾਰਾ ਕੁਛ ਆਪਾਂ ਵੀ ਨਾਲ ਹੈਲਪ ਕਰਾ ਕੇ, ਸਾਡੀ ਹੈਲਪ ਕਰਾਉਂਦੇ ਆ, ਆਪਾਂ ਮੈਨੇਜ ਕਰਕੇ ਸਾਰੇ ਨੂੰ ਲੋਕਾਂ ਨੂੰ ਸਮਝਾ ਕੇ ਵੀ ਇੱਕ ਲਾਈਨ ਖਾਲੀ ਕਰਾ ਕੇ ਉਹਦੇ ਵਿੱਚੋਂ ਆਪਾਂ ਟ੍ਰੈਫਿਕ ਦੇ ਵਿੱਚੋਂ ਆਪਾਂ ਸਾਰਾ ਕੁਛ ਮਤਲਬ ਨਗਰ ਕੀਰਤਨ, ਪਾਲਕੀ ਸਾਹਿਬ ਹੋ ਗਈ, ਸ਼ਸਤਰਾਂ ਵਾਲੀ ਬੱਸ, ਸਾਰਾ ਕੁਛ ਆਪਾਂ ਅੱਗੇ ਅੱਗੇ ਤੋਂ ਅੱਗੇ।
बहुत बहुत
शायद जी बढ़िया प्रोग्राम ਵੀਰ ਜੀ, ਚੰਗਾ ਹੈਗੇ ਜੀ ਭਾਈ।
क्या कहना चाहोगे इसके बारे में, क्योंकि इतनी दूर से जब साहिब श्री गुरु तेग बहादुर साहिब महाराज जी के जो ऐतिहासिक स्थान है उनके ऊपर ये जो शोभा यात्रा है वो विचर रही है, कैसा महसूस, क्योंकि दर्शन हो रहे हैं,
हाँ जी, हाँ हाँ हाँ। बहुत बहुत संगत धूमधाम से बहुत प्रतीक्षा कर रही थी यहाँ पर, और कब गुरु महाराज के दर्शन हो पाए, तैयारी में हम सब संगत लगी हुई थी।
कब से तैयारी कर रहे थे आप लोग?
हम ये मान लो कि 10-12 दिन से हम लगे हुए ही हैं यहाँ। एलबी बटार, गुरु नानक, वहाँ सब जगह संगत सब लगी हुई है।
आज सुबह कितने बजे से इंतजार कर रहे थे?
सुबह से हम सवेरे से मॉर्निंग से ही सब सेवा में लगे हुए हैं, सब सारी संगत 7 बजे मॉर्निंग से सवेरे से संगत लगी हुई है। एलबी है, बटार है, गुरु नानक हॉस्पिटल साइड में है, सारे गुरु दरबार साहब में सब पूरे सजे हुए हैं।
अच्छा भाई साहब, मैं एक इन्फॉर्मेशन आपसे जरूर लेनी चाहूंगा, क्योंकि ये पंजाब से बहुत दूर है, या आप सूरत में मौजूद हो, कितने जो सिख परिवार होंगे नियर अबाउट?
हाँ, यहाँ सिख परिवार शायद सब पब्लिक यहाँ मिक्स है।
इधर बाबा जी सिख परिवार जो है नहीं, सिख परिवार की तो कम से कम 1000 से ज्यादा बस्ती होगी, 2-3 हजार बस्ती है।
ओके।
हाँ जी,
बेसिकली अगर हम बात करें, क्योंकि पंजाब से बहुत दूर रहते हो आप, सिक्खी के लिए कैसे आप अपने बच्चों को, क्योंकि हम छोटे छोटे बच्चे देख रहे हैं, उनके केस है जो वो भी रखे हुए हैं, अमृतधारी होते हैं, कैसे आप सभी जो है ये मैनेज करते हो?
हाँ। सिक्की का महत्व यहाँ बहुत है और सिक्की निभाना जानते हैं यहाँ गुजरात में। और हर फैमिली अपने बच्चे को सिक्की की ज्ञान देता है। भाई सिक्की गुरु जी ने ये कहा, गुरु तेग बहादुर ने ये करा, गुरु गोबिंद सिंह ने ये करा, अपनी सिक्की सलामत रखो। हर बच्चों को ये शिक्षा देते हैं।
छोटा सिख है या छोटी जाति का सिख है या बड़ा सिख है, बहुत मेहनत में लगा हुआ है यहाँ पर।
गुरुद्वारे में गुरुमुखी पढ़ने भेजना, बच्चों को ये शिक्षा देना कि हमारे गुरु जी ने क्या क्या बलिदानी दी है, ये सिख धर्म हमें किस लिए मिला है, ये दस्तार हमें क्यों मिली है, गुरु जी ने कितनी बलिदानी दे के ये दस्तार सजाई है। ये
उसके लिए विशेष तौर पे आप घर में ही अपने बच्चों को तैयार करते हैं ऐसे, या फिर कोई विशेष उनकी क्लासेस भी लगा?
नहीं, घर में भी तैयार करते हैं और कुछ बच्चे दरबार साहब भी जाते हैं,
यहाँ कोई स्कूल नहीं है यहाँ गुरु दरबार साहिब की वजह से, जैसे गुरु नानक पंजाबी सिखाई जाए या गुरुद्वारे के अंदर पंजाबी भाषा सिखाई जाए, वो चीज़ यहाँ नहीं है।
दरबार साहब भी जाते हैं दरबार साहब में ये सिखाई जाती है। जैसे एलबी गुरुद्वारा है, यहाँ दरबार साहब है उधना में, तो यहाँ कुछ बच्चे आते हैं, कुछ बच्चे घर के जो मतलब बंदे हैं वो गुरुमुखी जानते हैं, सिक्खी परिवार हैं, तो वो घर में भी अपने बच्चों को सुनाते हैं।
वो चीज़ यहाँ पर बोलना नहीं जानते हैं पंजाबी, वो सिखाई नहीं जाती, यहाँ स्कूल नहीं है।
अच्छा।
गुरु नानक हॉस्पिटल है या 3 गुरुद्वारे हैं यहाँ पर,
और बहुत से आदमी हिंदी इसलिए बोलते हैं कि कुछ बंदे हमारे डिस्ट्रिक्ट बिजनौर के भी हैं यहाँ, तो डिस्ट्रिक्ट बिजनौर में भी बंदा बहादुर की तरफ से वहाँ उस तरफ के सिख हैं वो, तो वो यहाँ मतलब यहाँ पर आए हुए हैं, तो इतनी पंजाबी गल नहीं जानते, वो हिंदी बोलते हैं और सिक्खी धर्म उनके पास बहुत कुछ है।
जहाँ पर ये परसों नूरपुर जाएगी, वहाँ की संगत ज़्यादा है यहाँ पर।
क्या बात।
मतलब जैसे कुट्टा नहीं, बाल नहीं, दाढ़ी नहीं कटानी नहीं, महाराज के हजूरी में रहना।
ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਬੰਗਾ ਦਾਣਾ ਮੰਡੀ ਪਹੁੰਚੇ। ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਫਸਲਾਂ ਦੀ ਖਰੀਦੀ ਦਾ ਜਾਇਜ਼ਾ ਲਿੱਤਾ ਗਿਆ ਅਤੇ ਇਸ ਤੋਂ ਬਾਅਦ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ।
ਅੱਜ ਦਾਣਾ ਮੰਡੀ ਬੰਗਾ ਦੇ ਵਿੱਚ ਆਏ ਤੁਸੀਂ।
ਹਾਂ ਬਿਲਕੁਲ, ਅੱਜ ਮੈਂ ਦਾਣਾ ਮੰਡੀ ਬੰਗਾ ਚ ਆਇਆ। ਸੋ ਮੇਰੇ ਨਾਲ ਡਿਪਟੀ ਕਮਿਸ਼ਨਰ ਔਰ ਐਸਡੀਐਮ ਬੰਗਾ ਔਰ ਮੇਰੇ ਫੂਡ ਸਪਲਾਈ ਦੇ ਡੀਐਫਐਸਸੀ ਡਿਪਟੀ ਡਾਇਰੈਕਟਰ, ਸਾਰੇ ਸਾਡੇ ਅਧਿਕਾਰੀ ਸਾਹਿਬਾਨ ਇੱਥੇ ਹਾਜ਼ਰ ਨੇ। ਸੋ ਪੰਜਾਬ ਦੇ ਅੰਦਰ ਜਿਹੜਾ ਪ੍ਰੋਕਿਉਰਮੈਂਟ ਪੈਡੀ ਦਾ ਲਗਾਤਾਰ ਉਹ ਤੇਜ਼ ਹੋ ਰਿਹਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਹਦਾਇਤ ਤੇ ਅਸੀਂ ਹਰ ਰੋਜ਼ ਮੰਡੀਆਂ ਦੇ ਅੰਦਰ ਜਾ ਰਹੇ ਹਾਂ ਔਰ ਭਾਵੇਂ ਵਿਪਰੀਤ ਹਾਲਾਤਾਂ ਦੇ ਵਿੱਚੋਂ ਇਸ ਵਾਰ ਅਸੀਂ ਪੰਜਾਬ ਦੇ ਲੋਕ ਨਿਕਲੇ ਹਾਂ, ਬਹੁਤ ਵੱਡੀ ਹੜ੍ਹਾਂ ਦੀ ਮਾਰ ਪੰਜਾਬੀਆਂ ਨੇ ਆਪਣੇ ਪਿੰਡੇ ਤੇ ਹੰਢਾਈ ਹੈ, ਪਰ ਇਹਦੇ ਬਾਵਜੂਦ ਪੰਜਾਬ ਦਾ ਕਿਸਾਨ ਚੜ੍ਹਦੀ ਕਲਾ 'ਚ ਆਪਣਾ ਝੋਨਾ ਲੈ ਕੇ ਮੰਡੀਆਂ 'ਚ ਆ ਰਿਹਾ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ 18 ਲੱਖ ਦੇ ਕਰੀਬ ਅਰਾਈਵਲ ਜਿਹੜੀ ਆ ਪਹੁੰਚੀ ਹੈ, ਜਿਹਦੇ ਵਿੱਚੋਂ 17 ਲੱਖ ਦੇ ਕਰੀਬ ਅਸੀਂ ਜਿਹੜੇ ਆ ਉਹ ਖਰੀਦ ਚੁੱਕੇ ਹਾਂ। ਸੋ MSP ਦੇ ਮੁਤਾਬਕ ਜਿਹੜਾ ਬਣਦਾ ਪੇਮੈਂਟ ਹੈ ਕਿਸਾਨ ਦੀ, ਉਹ 3215 ਕਰੋੜ ਰੁਪਇਆ ਕਿਸਾਨ ਦੇ ਖਾਤੇ 'ਚ ਰਿਲੀਜ਼ ਕੀਤਾ ਜਾ ਚੁੱਕਿਆ। ਸੋ ਜਿਹੜਾ ਵਾਅਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਕਿ 24 ਘੰਟਿਆਂ ਦੇ ਵਿੱਚ ਵਿੱਚ ਪਰਚੇਜ਼ ਤੋਂ ਬਾਅਦ ਕਿਸਾਨ ਦੇ ਖਾਤੇ 'ਚ ਪੈਸੇ ਪਾਣੇ, ਉਹ ਵਾਅਦਾ ਪੂਰਾ ਕੀਤਾ ਜਾ ਰਿਹਾ। ਸੋ ਬਸ ਡੇ ਬਾਈ ਡੇ ਜਿਹੜੀ ਉਹ ਪ੍ਰੋਕਿਉਰਮੈਂਟ ਆ ਉਹ ਵੱਧ ਰਹੀ ਹੈ। ਜਿਹੜਾ ਭਾਰਤ ਸਰਕਾਰ ਵੱਲੋਂ ਸਾਨੂੰ ਟਾਰਗੇਟ ਮਿਲਿਆ 172 ਲੱਖ MT ਦਾ, ਅਸੀਂ ਉਮੀਦ ਕਰਦੇ ਹਾਂ ਵੀ ਉਹ ਪੂਰਾ ਕਰੀਏ, ਪਰ ਕਿਉਂਕਿ ਹੜ੍ਹਾਂ ਨੇ ਫਸਲ ਦਾ ਨੁਕਸਾਨ ਬਹੁਤ ਕੀਤਾ, ਇਹਦੇ ਬਾਵਜੂਦ ਜਿਹੜਾ ਆ ਵੀ ਅਸੀਂ ਉਮੀਦ ਕਰਦੇ ਹਾਂ ਵੀ ਚੰਗਾ ਸਾਡਾ ਰਿਜ਼ਲਟ ਪੰਜਾਬ 'ਚ ਆਵੇ। ਸੋ ਜਿੰਨੀਆਂ ਵੀ ਪੈਡੀ ਦੀ ਪ੍ਰੋਕਿਉਰਮੈਂਟ ਦੇ ਨਾਲ ਜੁੜੀਆਂ ਫੈਕਲਟੀਜ਼ ਨੇ, ਚਾਹੇ ਉਹ ਆੜ੍ਹਤੀ ਹੈ, ਚਾਹੇ ਕਿਸਾਨ ਨੇ, ਮਿਲਰ ਨੇ, ਮਜ਼ਦੂਰ ਨੇ, ਉਹਨਾਂ ਲਈ ਇਹ ਸੀਜ਼ਨ ਚੰਗਾ ਹੋਵੇ, ਇਹਦੇ ਲਈ ਪੂਰੇ ਬੰਦੋਬਸਤ ਕੀਤੇ ਆ। CCL 27,000 crore ਰੁਪਇਆ ਸਾਡੇ ਕੋਲ ਅਵੇਲੇਬਲ ਹੈ ਅਕਤੂਬਰ ਦੀ, ਔਰ ਬਾਰਦਾਨਾ ਸਾਡੇ ਕੋਲ ਹੈਗਾ। ਸੋ ਪੂਰੀ ਤਰ੍ਹਾਂ ਅਸੀਂ ਅਲਰਟ ਹਾਂ, ਕਿਸਾਨ ਨੂੰ ਕੋਈ ਮੰਡੀ 'ਚ ਦਿੱਕਤ ਨਾ ਆਵੇ।
ਕੈਬਨਿਟ ਮੰਤਰੀ ਹਰਦੀਪ ਮੁੰਡੀਆਂ ਅਤੇ ਉਹਨਾਂ ਦੇ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਮੌਜੂਦ ਵਿਧਾਇਕ ਕੁਲਦੀਪ ਧਾਲੀਵਾਲ ਦੇ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ, ਜਿਸ ਵਿੱਚ ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਤਾਂ ਸੀਐਮ ਭਗਵੰਤ ਮਾਨ ਦਾ ਧੰਨਵਾਦ ਕੀਤਾ ਗਿਆ ਅਤੇ ਉਸ ਤੋਂ ਬਾਅਦ ਆਪਣੇ ਵਿਚਾਰ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਸਾਂਝੇ ਕੀਤੇ ਗਏ।
ਜਿਹੜੇ ਹੜ੍ਹ ਪੀੜਤ ਪਰਿਵਾਰ ਹੈ, ਜਿਨ੍ਹਾਂ ਦਾ ਫਸਲਾਂ ਦਾ ਨੁਕਸਾਨ ਹੋਇਆ, ਚਾਹੇ ਘਰਾਂ ਦਾ ਨੁਕਸਾਨ ਹੋਇਆ, ਚਾਹੇ ਬਹੁਤ ਸਾਰੀਆਂ ਮੌਤਾਂ ਹੋਈਆਂ, ਉਹਦਾ ਜਿਹੜਾ ਮੁਆਵਜ਼ਾ ਅਸੀਂ 1.5 ਮਹੀਨੇ 45 ਦਿਨ ਦੇ ਅੰਦਰ ਅੰਦਰ ਦੇਵਾਂਗੇ। ਸੋ ਅੱਜ ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਅੱਜ 32 ਦਿਨ ਹੋਏ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਸ਼ੁਰੂਆਤ ਹੋ ਗਈ। ਅੱਜ ਹਲਕਾ ਅਜਨਾਲਾ ਤੋਂ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸ਼ੁਰੂਆਤ ਹੋਈ, ਜਿਹਦੇ ਵਿੱਚ ਅੱਜ ਅਸੀਂ 631 ਪ੍ਰਭਾਵਿਤ ਵਿਅਕਤੀਆਂ ਨੂੰ ਜਿਹੜਾ ਮੁਆਵਜ਼ਾ 5.7 ਕਰੋੜ ਰੁਪਈਆ ਜਿਹੜਾ ਅਸੀਂ ਅੱਜ ਉਹਨਾਂ ਨੂੰ ਦੇ ਚੁੱਕੇ ਹਾਂ। ਖੁਸ਼ੀ ਦੀ ਗੱਲ ਇਹ ਹੈ ਕਿ ਪਹਿਲੀਆਂ ਸਰਕਾਰਾਂ ਜਿਹੜੀਆਂ ਉਹ ਅਨਾਉਂਸ ਕਰਦੀਆਂ ਸੀ, ਦਿੰਦੀਆਂ ਨਹੀਂ। ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੰਮ੍ਰਿਤਸਰ ਅਜੇ ਪਹੁੰਚੇ ਨਹੀਂ ਸੀ ਤੇ ਲੋਕਾਂ ਦੇ ਜਿਹਨਾਂ ਦਾ ਫਸਲਾਂ ਦਾ ਨੁਕਸਾਨ ਹੋਇਆ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਆ ਗਏ। ਜਦੋਂ ਉਹਨਾਂ ਨੂੰ ਚੈੱਕ ਫੜਾ ਰਹੇ ਸੀ ਮੁੱਖ ਮੰਤਰੀ ਸਾਹਿਬ ਤੇ ਉਹ ਨਾਲ ਦੀ ਨਾਲ ਆਪਣਾ ਮੋਬਾਈਲ ਦਿਖਾ ਰਹੇ ਸੀ ਕਿ ਸਾਡੇ ਅਕਾਊਂਟ ਵਿੱਚ ਪੈਸੇ ਪਹੁੰਚ ਗਏ ਜੀ। ਕਿਉਂਕਿ ਪਿਛਲੀਆਂ ਸਰਕਾਰਾਂ ਨੇ ਹਮੇਸ਼ਾ ਹੀ ਇਹੋ ਜਿਹੇ ਮੌਕੇ 'ਤੇ ਵੀ ਸਿਆਸਤ ਕੀਤੀ, ਲੋਕਾਂ ਨੂੰ ਗੁੰਮਰਾਹ ਕੀਤਾ। ਜੇ ਚੈੱਕ ਆਉਂਦੇ ਵੀ ਸੀ 2-2 ਸਾਲ ਬਾਅਦ, ਕਿਸੇ ਨੂੰ 45 ਰੁਪਏ ਦਾ, ਕਿਸੇ ਨੂੰ 70 ਰੁਪਏ ਦਾ, ਕਿਸਾਨ ਭਰਾਵਾਂ ਨਾਲ ਇੱਕ ਮਜ਼ਾਕ ਕੀਤਾ ਜਾਂਦਾ ਸੀ, ਭੱਦਾ ਮਜ਼ਾਕ ਕੀਤਾ ਜਾਂਦਾ ਸੀ। ਸੋ ਅੱਜ ਮੁੱਖ ਮੰਤਰੀ ਸਾਹਿਬ ਅਜਨਾਲੇ ਦੇ ਵਿੱਚ ਸ਼ੁਰੂਆਤ ਕਰਕੇ ਗਏ, ਕਿਉਂਕਿ 11 ਸਤੰਬਰ ਨੂੰ ਸਪੈਸ਼ਲ ਗਿਰਦਾਵਰੀ ਦੀ ਸ਼ੁਰੂਆਤ ਕੀਤੀ ਸੀ, ਐਲਾਨ ਕੀਤਾ ਸੀ। 13 ਸਤੰਬਰ ਤੋਂ ਸਪੈਸ਼ਲ ਗਿਰਦਾਵਰੀ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਹੋ ਗਈ ਸੀ।
ਸੋ 2508 ਪ੍ਰਭਾਵਿਤ ਪਿੰਡਾਂ ਵਿੱਚੋਂ ਜਿਹੜਾ ਤਹਿਸੀਲਦਾਰ ਦੁਆਰਾ, ਸਾਡੇ ਪਟਵਾਰੀ ਸਾਹਿਬਾਨਾਂ ਦੁਆਰਾ, ਕਾਨੂੰਗੋ ਦੁਆਰਾ ਜਿਹੜਾ ਇਹਦਾ ਮੁਆਵਜ਼ੇ ਦੀ ਮੁਲਾਂਕਣ ਮੁਕੰਮਲ ਕਰ ਲਿਆ ਗਿਆ। ਵਾਹੀਯੋਗ ਜਿਹੜੀ ਰਕਮ ਏਕੜ ਜ਼ਮੀਨ ਹੈ, 3.50 ਲੱਖ ਏਕੜ ਵਾਹੀਯੋਗ ਭੂਮੀ ਫਸਲ ਦਾ ਜਿਹੜਾ ਭਾਰੀ ਨੁਕਸਾਨ ਹੋਇਆ। ਸੋ ਜਿਹੜੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ। ਸੋ ਮੇਰੇ ਨਾਲ ਅਫਸਰ ਸਾਹਿਬ ਬੈਠੇ ਨੇ। ਸੋ ਇਹਨਾਂ ਵੱਲੋਂ ਸਾਰੇ ਜ਼ਿਲ੍ਹਿਆਂ ਨੂੰ ਟੋਟਲ ਜਿਹੜੀ ਹੈ ਕੁੱਲ 825 ਪਿੰਡਾਂ ਦੀ ਜਿਹੜੀ ਗਿਣਤੀ, ਜਿਹਦੇ ਵਿੱਚ ਇਹ ਪਿੰਡ ਆਏ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ, 305 ਕਰੋੜ ਰੁਪਈਆ ਜਿਹੜਾ ਸਾਡੇ ਡਿਪਾਰਟਮੈਂਟ ਵੱਲੋਂ, ਐਫਸੀਆਰ ਸਾਹਿਬ ਵੱਲੋਂ ਸਾਰੇ ਜ਼ਿਲ੍ਹੇ ਦੇ ਡੀਸੀ ਸਾਹਿਬਾਨਾਂ ਨੂੰ ਇਹਨਾਂ ਹੜ੍ਹ ਪੀੜਤ ਪਰਿਵਾਰਾਂ ਨੂੰ ਜਿਹੜਾ ਪਾ ਦਿੱਤਾ ਗਿਆ। ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਸਾਡੇ ਮਿਨਿਸਟਰ ਸਾਹਿਬਾਨ ਇੰਚਾਰਜ ਨੇ, ਡਿਸਟ੍ਰਿਕਟ ਵਾਈਜ਼ ਹਲਕਾ ਇੰਚਾਰਜ ਸਾਹਿਬਾਨ, ਐਮਐਲਏ ਸਾਹਿਬਾਨ ਕੱਲ੍ਹ ਤੋਂ ਹੀ ਉਹਦੀ ਸ਼ੁਰੂਆਤ ਕਰਨਗੇ। ਪੂਰੇ ਪੰਜਾਬ ਦੇ ਵਿੱਚ ਹੜ੍ਹ ਪੀੜਤ ਪਰਿਵਾਰਾਂ ਨੂੰ ਜਿਹੜਾ ਬਣਦਾ ਮੁਆਵਜ਼ਾ ਮਿਲਣਾ ਸ਼ੁਰੂਆਤ ਹੋ ਜਾਏਗਾ। ਤੁਹਾਡੇ ਸਾਰੇ ਭਰਾਵਾਂ ਦੇ ਚੈਨਲ ਜ਼ਰੀਏ ਮੈਂ ਉਹਨਾਂ ਲੋਕਾਂ ਨੂੰ, ਕਿਉਂਕਿ ਕਈ ਲੋਕ ਅਜੇ ਰਹਿ ਗਏ ਨੇ ਜਿਨ੍ਹਾਂ ਦਾ ਸਪੈਸ਼ਲ ਗਿਰਦਾਵਰੀ ਨਹੀਂ ਵੀ ਹੋਈ, ਘਬਰਾਉਣ ਵਾਲੀ ਗੱਲ ਨਹੀਂ। ਹਰ ਇੱਕ ਨੂੰ ਜਿਹਦਾ ਵੀ ਨੁਕਸਾਨ ਹੋਇਆ ਉਹਨੂੰ ਮੁਆਵਜ਼ਾ ਮਿਲੇਗਾ। ਪਰ ਏਕੜ ਪਹਿਲੀ ਵਾਰੀ ਹੋਇਆ 70-75 ਸਾਲਾਂ 'ਚ ਕਿ ਪੂਰੇ ਦੇਸ਼ ਦੇ ਵਿੱਚ ਕਿ ਪਰ ਏਕੜ 20,000 ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜਾ ਮੁਆਵਜ਼ਾ ਦਿੱਤਾ ਜਾ ਰਿਹਾ। ਜੋ ਇਸ ਹੜ੍ਹ ਦੇ ਕਾਰਨ ਬਹੁਤ ਸਾਰੀਆਂ ਮੌਤਾਂ ਹੋਈਆਂ, ਉਹਨਾਂ ਪਰਿਵਾਰਾਂ ਨੂੰ ਜਿਹੜੀ ਮਾਲੀ ਮਦਦ ਉਹਨਾਂ ਦੇ ਪਰਿਵਾਰਾਂ ਨੂੰ 4 ਲੱਖ ਦੇ ਹਿਸਾਬ ਨਾਲ ਉਹਨਾਂ ਪਰਿਵਾਰਾਂ ਨੂੰ ਬਹੁਤ ਦੇ ਦਿੱਤੀ ਗਈ ਹੈ। ਸੋ ਅੱਜ ਫਿਰ ਮੁੱਖ ਮੰਤਰੀ ਸਾਹਿਬ ਵੱਲੋਂ ਸਾਨੂੰ ਇਹੀ ਹੁਕਮ ਆਏ ਨੇ ਕਿ ਜਲਦੀ ਪੂਰੇ ਜਿਹੜੇ 20 ਜ਼ਿਲ੍ਹਿਆਂ ਦੇ ਵਿੱਚ ਜੇ ਨੁਕਸਾਨ ਹੋਇਆ, ਹੁਣ ਸਾਰਿਆਂ ਦੀ ਜਲਦੀ ਤੋਂ ਜਲਦੀ ਜਿਹੜੇ ਕਿ ਜਿਹਨਾਂ ਦੀ ਸਪੈਸ਼ਲ ਗਿਰਦਾਵਰੀ ਰਹਿ ਗਈ ਹੋਵੇ ਜਾਂ ਕਿਤੇ ਉਸ ਟਾਈਮ ਪਟਵਾਰੀ ਕਾਨੂੰਗੋ ਆਏ ਹੋਣ, ਪਿੰਡ 'ਚ ਨਾ ਹੋਣ, ਉਹਨਾਂ ਨੂੰ ਵੀ ਜਾ ਕੇ ਦੁਬਾਰਾ ਅਫਸਰ ਸਾਹਿਬਾਨਾਂ ਨੂੰ ਲਗਾ ਕੇ ਪਿੰਡ ਦੇ ਲੋਕਾਂ ਨੂੰ ਪੁੱਛ ਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਜੇ ਕਿਉਂਕਿ ਬਹੁਤ ਸਾਰੇ ਭਰਾਵਾਂ ਨੇ ਜ਼ਮੀਨ ਠੇਕੇ 'ਤੇ ਲੈ ਕੇ ਜਿਹੜੀ ਉਹ ਖੇਤੀ ਫਸਲ ਕਰਦੇ ਆ, ਠੇਕੇ 'ਤੇ ਲੈ ਕੇ ਲੋਕਾਂ ਦੀਆਂ ਜ਼ਮੀਨਾਂ ਵਾਹੁੰਦੇ ਆ। ਸੋ ਉਹਨਾਂ ਨੂੰ ਵੀ ਸਪੈਸ਼ਲ ਮੁੱਖ ਮੰਤਰੀ ਸਾਹਿਬ ਵੱਲੋਂ ਹੁਕਮ ਹੈ ਕਿ ਜਿਨ੍ਹਾਂ ਨੇ ਕਾਸ਼ਤਕਾਰ, ਜਿਨ੍ਹਾਂ ਨੇ ਖੇਤੀ ਕੀਤੀ ਹੈ, ਜਿਨ੍ਹਾਂ ਨੇ ਬੀਜ ਵਗੈਰਾ ਲਏ, ਕਣਕ ਬੀਜੀ, ਸਪਰੇਆਂ ਪਾਈਆਂ, ਜਿਨ੍ਹਾਂ ਨੇ ਫਸਲਾਂ ਦੇ, ਕਿਉਂਕਿ ਫਸਲ ਪਾਲ ਕੇ ਜਵਾਨ ਕੀਤੀ, ਫਸਲ ਜਿਹੜੀ ਆ ਪੂਰੀ ਹੋਈ, ਖਤਮ ਹੋਈ ਹੈ, ਸੋ ਉਹ ਕਾਸ਼ਤਕਾਰ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਉਹਨਾਂ ਨੂੰ ਹੀ ਬਣਦਾ ਮੁਆਵਜ਼ਾ ਦਿੱਤਾ ਜਾਵੇਗਾ। ਸੋ ਉਹਦੇ ਲਈ ਪੂਰਾ ਡੀਸੀ ਸਾਹਿਬਾਨਾਂ ਨੂੰ ਕਿਹਾ ਗਿਆ ਕਿ ਪਿੰਡ ਦੇ ਵਿੱਚੋਂ ਬਹੁਤ ਸਾਰੇ ਸਰਪੰਚ ਸਾਹਿਬਾਨਾਂ ਨੂੰ ਪਤਾ ਹੁੰਦਾ, ਮੋਹਤਬਰ ਬੰਦਿਆਂ ਨੂੰ ਪਤਾ ਹੁੰਦਾ, ਜਿਹਦੇ ਲਈ ਉਹ ਪਿੰਡ ਦੇ ਲੋਕ ਸਰਪੰਚ ਸਾਹਿਬਾਨ ਜਿਹੜੇ ਕਹਿਣਗੇ ਕਿ ਜਿਹਨਾਂ ਖੇਤੀ ਦੇ ਜ਼ਮੀਨ ਹੋਈ ਆ ਉਹਨਾਂ ਨੂੰ ਹੀ ਬਣਦਾ ਮੁਆਵਜ਼ਾ ਮਿਲੇਗਾ। ਸੋ ਅੱਜ ਮੈਂ ਡਿਟੇਲ ਦੇ ਵਿੱਚ 2 ਮਿੰਟ ਅਫਸਰ ਸਾਹਿਬ ਤੁਹਾਨੂੰ ਸਾਰਾ ਦੱਸਣਗੇ। ਸੋ ਅੱਜ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇਸ ਜਿਹੜੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਲੋਕਾਂ ਦੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਾਂਹ ਫੜੀ ਹੈ। ਤੁਸੀਂ ਸਾਰੇ ਉੱਥੇ ਵੀ ਮੌਜੂਦ ਸੀਗੇ ਅਤੇ ਹੁਣ ਵੀ ਤੁਸੀਂ ਸਾਰੇ ਇਸ ਪੀਸੀ 'ਚ ਆਏ ਹੋ, ਮੈਂ ਤੁਹਾਡਾ ਧੰਨਵਾਦੀ ਹਾਂ। ਅਤੇ ਲੋਕਾਂ ਨਾਲ ਫਿਰ ਵਾਅਦਾ ਹੈ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ ਹੈ, ਇੱਕ ਇੱਕ ਭਰਾ ਦਾ ਜਿਹਦਾ ਨੁਕਸਾਨ ਹੋਇਆ, ਸਾਨੂੰ ਬਹੁਤ ਦੁੱਖ ਹੈ, ਬਹੁਤ ਦਰਦ ਹੈ। ਅਸੀਂ ਸਾਰਿਆਂ ਨੂੰ ਬਣਦਾ ਮੁਆਵਜ਼ਾ ਜ਼ਰੂਰ ਦੇਵਾਂਗੇ। ਬਹੁਤ ਬਹੁਤ ਧੰਨਵਾਦ।
ਸੀਐਮ ਭਗਵੰਤ ਮਾਨ ਅਜਨਾਲੇ ਵਿਖੇ ਪਹੁੰਚੇ ਅਤੇ ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਦੇ ਵੱਲੋਂ ਹੜ੍ਹ ਪੀੜਿਤ ਲੋਕਾਂ ਦੀ ਸਹਾਇਤਾ ਵਾਸਤੇ ਜਿਹੜੇ ਵਾਅਦੇ ਕੀਤੇ ਗਏ ਸੀ, ਉਸ ਨੂੰ ਪੂਰਾ ਕਰਦੇ ਹੋਏ ਨਜ਼ਰ ਆਏ। ਸੀਐਮ ਭਗਵੰਤ ਮਾਨ ਦੇ ਵੱਲੋਂ ਹੁਣ ਹੜ੍ਹ ਪੀੜਿਤ ਲੋਕਾਂ ਨੂੰ ਜਿਹੜਾ ਮੁਆਵਜ਼ੇ ਦੀ ਰਾਸ਼ੀ ਸੀ, ਉਸ ਦੇ ਚੈੱਕ ਵੰਡੇ ਗਏ ਅਤੇ ਉਹਨਾਂ ਲੋਕਾਂ ਦੀ ਸਹਾਇਤਾ ਕੀਤੀ ਗਈ।
ਸੋ ਅੱਜ 5 ਕਰੋੜ 70 ਲੱਖ ਰੁਪਈਆ ਕੱਲੇ ਅਜਨਾਲੇ ਦੇ 52 ਪਿੰਡਾਂ ਦੇ ਸ਼ੁਰੂਆਤ ਕਰਨ ਲੱਗੇ ਹਾਂ, ਜਿਹਦੇ ਚੋਂ 3 ਕਰੋੜ 84 ਲੱਖ ਰੁਪਈਆ ਘਰਾਂ ਦਾ ਮੁਆਵਜ਼ਾ ਹੈ ਤੇ 1 ਕਰੋੜ 16 ਲੱਖ ਰੁਪਈਆ ਫਸਲਾਂ ਦਾ, 73 73.5 ਲੱਖ ਰੁਪਈਆ ਜਾਨਵਰਾਂ ਦਾ। ਅੱਜ ਸ਼ੁਰੂਆਤ ਹੋਈ ਹੈ। ਇਹ ਨਾ ਸੋਚੋ ਕਿ ਬਸ ਜਿਹੜੇ ਅੱਜ ਹੋ ਗਏ ਉਹੀ ਫਾਈਨਲ ਨੇ, ਹੋਰ ਕੈਂਪ ਲੱਗਣਗੇ, ਦੁਬਾਰਾ ਪਿੰਡ 'ਚ ਦੁਬਾਰਾ ਆਵਾਂਗੇ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਜੇ ਕੋਈ ਰਹਿ ਗਿਆ, ਕੋਈ ਉਸ ਦਿਨ ਜਿਸ ਦਿਨ ਪਿੰਡ ਦੇ ਵਿੱਚ ਆਏ ਸੀ ਲਿਖਣ ਪੜਤ ਕਰਨ, ਉਸ ਦਿਨ ਨਹੀਂ ਸੀ, ਉਹ ਇੱਧਰ ਉੱਧਰ ਸੀ, ਤਾਂ ਦੁਬਾਰਾ ਤੁਹਾਡੇ ਪਿੰਡ ਆਵਾਂ। ਪੰਜਾਬ ਜੰਮਿਆਂ ਨੂੰ ਨਿੱਤ ਮੁਹਿੰਮਾਂ। ਪੰਜਾਬ ਦੀ ਜਿਹੜੀ ਜ਼ਿੰਦਗੀ ਪਟੜੀ ਤੋਂ ਉਤਰ ਲਈ ਆ, ਰਾਵੀ ਬਿਆਸ ਦੇ ਕਿਨਾਰੇ ਵਾਲੀ, ਉਹਨੂੰ ਪਟੜੀ ਤੇ ਲੈ ਕੇ ਆਉਣਾ ਸਾਡੀ ਆਪਣੀ ਜ਼ਿੰਮੇਵਾਰੀ ਵੀ ਹੈ, ਫਰਜ਼ ਵੀ ਹੈ। ਕੋਈ ਅਹਿਸਾਨ ਨਹੀਂ ਕਰ ਰਹੇ, ਪੁੰਨ ਦਾ ਕੰਮ ਕਰ ਰਹੇ ਹਾਂ। ਇਹ ਯੱਗ ਹੈ। ਬਹੁਤ ਦੁਨੀਆ ਦੇ ਲੋਕ ਪੰਜਾਬੀ ਬੈਠੇ ਆ ਪੂਰੀ ਦੁਨੀਆ 'ਚ। ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ, ਉਹਨਾਂ ਨੇ ਸਖਤ ਮਿਹਨਤਾਂ ਕੀਤੀਆਂ ਨੇ ਤੇ ਉਹ ਆਪਣੇ ਵਤਨਾਂ ਦੀ, ਆਪਣੇ ਪੇਕਿਆਂ ਦੀ ਖੈਰ ਮੰਗਦੇ ਨੇ। ਕੱਲ ਮੈਂ ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਲੋਕਾਂ ਨਾਲ ਗੱਲ ਕੀਤੀ ਸੀ। ਉਹ ਕਹਿੰਦੇ ਜੀ ਸਾਡਾ ਬਹੁਤ ਸਾਰੇ ਮਾਝੇ ਤੋਂ ਵੀ ਨੇ ਇੱਥੇ, ਇਹਨੇ ਇਸ ਇਲਾਕੇ ਦੇ ਵੀ ਨੇ, ਆਸਟ੍ਰੇਲੀਆ ਨਿਊਜ਼ੀਲੈਂਡ ਰਹਿੰਦੇ ਨੇ। ਉਹਨਾਂ ਨੇ ਕਿਹਾ ਜੀ ਸਾਨੂੰ ਹੁਕਮ ਲਾ ਦਿਓ ਬਸ, ਕਰਨਾ ਕੀ ਹੈ? ਮੈਂ ਕਿਹਾ ਜੀ ਪੈਸੇ ਤੁਹਾਡੇ 1 ਰੁਪਿਆ ਭੇਜੋਗੇ, 1.25 ਰੁਪਿਆ ਕਰਕੇ ਅਸੀਂ ਗਾਹਾਂ ਭੇਜਾਂਗੇ। ਇਹਨਾਂ ਪੈਸਿਆਂ ਚੋਂ ਜੇ ਕੋਈ ਘਪਲਾ ਕਰੂਗਾ, ਆ ਪੁੰਨ ਦੇ ਪੈਸਿਆਂ ਚੋਂ, ਆ ਯੱਗ ਦੇ ਪੈਸਿਆਂ ਚੋਂ ਜੇ ਕੋਈ ਘਪਲਾ ਕਰੂਗਾ, ਉਹਦਾ ਖੂਨ ਹੀ ਸਫੈਦ ਹੋਊਗਾ ਜਾਂ ਉਹਦਾ ਦਿਲ ਹੀ ਪੱਥਰ ਹੋਊਗਾ, ਕਿਉਂਕਿ ਇਹ ਪੁੰਨ ਦਾ ਯੱਗ ਦਾ ਕੰਮ ਹੈ। ਜੇ ਕੋਈ ਅਫਸਰ ਜਾਂ ਕੋਈ ਰਾਜਨੀਤਿਕ ਬੰਦਾ ਘਪਲਾ ਕਰੂਗਾ ਤਾਂ ਸਖਤ ਸਜ਼ਾ ਵੀ ਮਿਲੂਗੀ ਫਿਰ, ਜੇ ਕਿਸੇ ਨੇ ਇਸ ਤਰ੍ਹਾਂ ਦੀ ਕੋਸ਼ਿਸ਼ ਕੀਤੀ, ਕਿਉਂਕਿ ਕਈ ਵਾਰੀ ਪੱਥਰ ਦਿਲ ਹੋਏ ਨੇ ਤਾਂ ਸ਼ਹੀਦਾਂ ਦੇ ਕਫਨਾਂ ਚੋਂ ਪੈਸੇ ਖਾ ਜਾਂਦੇ ਆ, ਸ਼ਹੀਦਾਂ ਦੇ ਕਫਨਾਂ ਚੋਂ ਪੈਸੇ ਖਾ ਜਾਂਦੇ ਆ, ਇਹਨਾਂ ਨੂੰ ਕੋਈ ਦਰਦ ਨਹੀਂ।
ਸੋ ਇਹਦੀ ਖੁਦ ਮੋਨਿਟਰਿੰਗ ਮੈਂ ਖੁਦ ਕਰ ਰਿਹਾ। ਇੱਕ ਇੱਕ ਰੁਪਈਏ ਦਾ ਹਿਸਾਬ ਵੀ ਦੇਵਾਂਗੇ ਜਿਹਨੇ ਦਸਵੰਧ ਕੱਢਿਆ, ਤੇ 1 ਰੁਪਈਏ ਤੋਂ 1.25 ਰੁਪਈਆ ਬਣਾ ਕੇ ਤੁਹਾਡੇ ਕੋਲੇ ਪਹੁੰਚੂਗਾ। ਬਹੁਤ ਸਾਰੇ ਐਨਜੀਓਜ਼ ਮੇਰੇ ਨਾਲ ਸੰਪਰਕ 'ਚ ਨੇ। ਮੈਂ ਕਿਹਾ ਵੀ ਸਿੱਧੇ ਲਾ ਦਿਓ ਤੁਸੀਂ ਪੈਸੇ, ਸਿੱਧੇ ਵੀ ਲਾਉਣ ਨੂੰ ਤਿਆਰ ਹੈ। ਅਸੀਂ ਤੁਹਾਨੂੰ ਦੱਸ ਦਾਂਗੇ ਕਿੱਥੇ ਕੰਬਲ ਚਾਹੀਦੇ ਆ, ਕਿੱਥੇ ਮੱਛਰਦਾਨੀਆਂ ਚਾਹੀਦੀਆਂ ਨੇ, ਕਿਤਾਬਾਂ। ਤੁਸੀਂ ਯਕੀਨ ਕਰਿਓ ਕਿ ਬੱਚਿਆਂ ਦੀਆਂ ਸਿਲੇਬਸ ਵਾਲੀਆਂ ਕਿਤਾਬਾਂ ਹੀ ਰੁੜ ਗਈਆਂ। ਕਿਵੇਂ ਪੇਪਰ ਦੇਣਗੇ ਉਹ? ਕੰਪੀਟੀਸ਼ਨ ਦੇ ਪੇਪਰ ਕਿਵੇਂ ਦੇਣਗੇ ਉਹ, ਜਦੋਂ ਘਰ ਹੀ ਰੁੜ ਗਿਆ, ਵਿੱਚ ਕਿਤਾਬਾਂ ਰੁੜ ਗਈਆਂ? ਸੋ ਅਸੀਂ ਐਜੂਕੇਸ਼ਨ ਮਿਨਿਸਟਰ ਨਾਲ, ਐਜੂਕੇਸ਼ਨ ਮਹਿਕਮੇ ਨਾਲ ਸੰਪਰਕ ਕੀਤਾ। ਉਹਨਾਂ ਦਾ ਭਾਵੇਂ ਸਮੈਸਟਰ ਸਾਨੂੰ ਪੇਪਰ ਉਹਨਾਂ ਦੇ ਲੇਟ ਕਰਨੇ ਪੈਣ, ਦੁਬਾਰਾ ਕੋਈ ਹੋਰ ਕੁਐਸਚਨ ਪੇਪਰ ਛਪਾ ਲਾਂਗੇ, ਪਰ ਉਹਨਾਂ ਨੂੰ ਵੀ ਬਰਾਬਰ ਦਾ ਮੌਕਾ ਮਿਲਣਾ ਚਾਹੀਦਾ। ਉਹ ਜਿਸ ਵੇਲੇ ਪੜ੍ਹਾਈ ਦਾ ਟਾਈਮ ਸੀ, ਉਹ ਤਾਂ ਟੈਂਟਾਂ 'ਚ ਬੈਠੇ ਸੀ। ਉਦੋਂ ਕਿੱਥੇ ਕਿਹੜੀਆਂ ਪੜ੍ਹਾਈਆਂ, ਉਦੋਂ ਕਿਹੜਾ ਮਾਹੌਲ ਮਿਲਦਾ? ਫਸਟ ਸੈਕੰਡ ਉਹਨਾਂ ਨੇ ਵੀ ਆਉਣਾ, ਸੋ ਉਹਨਾਂ ਨੂੰ ਪ੍ਰੋਪਰ ਮੌਕਾ ਮਿਲੂਗਾ ਪੜ੍ਹਾਈ ਦਾ। ਉਹਨਾਂ ਦੀਆਂ ਕਿਤਾਬਾਂ ਵੀ ਉਹਨਾਂ ਨੂੰ ਮੁਹੱਈਆ ਕਰਾਵਾਂਗੇ, ਜਿੰਨੇ ਮਰਜ਼ੀ ਬਜਟ ਦੇ ਵਿੱਚ ਆਉਂਦਾ ਹੋਵੇ। ਅਸੀਂ ਇਸ ਕੰਮ ਵਾਸਤੇ ਕੋਈ ਕੰਜੂਸੀ ਨਹੀਂ ਕਰਨੀ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।